10ਵਾਂ ਮਹੀਨਾ ਸ਼ੁਰੂ ਹੋ ਗਿਆ, 275ਵਾਂ ਦਿਨ ਆ ਉਹਨਾਂ ਦਾ। ਇਸ ਟਾਵਰ ਦੇ ਉੱਪਰ ਬੈਠੇ ਨੇ, ਗੁਰੂ ਦੀ ਸ਼ਾਨ ਦੇ ਵਾਸਤੇ ਆਪਾ ਵਾਰਨ ਦੇ ਵਾਸਤੇ ਬੈਠੇ ਹੋਏ ਨੇ। ਮੁੱਖ ਮੰਤਰੀ ਪੰਜਾਬ ਜਿਹੜੇ ਆਪਣੇ ਕੀਤੇ ਵਾਅਦਿਆਂ ਤੋਂ, ਕੀਤੇ ਐਲਾਨਾਂ ਤੋਂ ਮੁੱਕਰ ਚੁੱਕੇ ਨੇ। ਆ ਮੇਰੇ ਹੱਥ ਦੇ ਵਿੱਚ ਇੱਕ ਪੋਸਟਰ ਹੈ ਜਿਹੜਾ ਪੰਜਾਬ ਸਰਕਾਰ ਨੇ ਜਾਰੀ ਕੀਤਾ ਸੀ ਕਿ 10 ਤੇ 11 ਜੁਲਾਈ ਨੂੰ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੇ ਵਿੱਚ ਇਤਿਹਾਸਕ ਕਾਨੂੰਨ ਤੇ ਲੱਗੇਗੀ ਮੋਹਰ। ਹੁਣ 10 ਵੀ ਲੰਘ ਗਈ ਹੈ, 11 ਵੀ ਲੰਘ ਗਈ, ਅੱਜ 12 ਤਰੀਕ ਨੂੰ ਅਸੀਂ ਇਹ ਐਲਾਨ ਕਰਦੇ ਪਏ ਹਾਂ ਕਿ ਜੇ ਤੁਹਾਨੂੰ ਸਿਰਫ ਸਾਡੇ ਪ੍ਰਾਣ ਹੀ ਚਾਹੀਦੇ, ਜੇ ਤੁਹਾਨੂੰ ਗੁਰਜੀਤ ਸਿੰਘ ਦੇ ਸਰੀਰ ਚੋਂ ਚੋਰਿਆ ਖੂਨ ਜਿਹੜਾ ਉਹ ਸਫੀਸ਼ੀਐਂਟ ਨਹੀਂ ਲੱਗਦਾ, ਤੇ ਗੁਰੂ ਦੀ ਸ਼ਾਨ ਤੋਂ ਵਾਰਾਂਗੇ ਜਾਨ, ਗੁਰੂ ਦੀ ਸ਼ਾਨ ਤੋਂ ਗੁਰੂ ਦੀ ਸ਼ਾਨ ਤੋਂ ਗੁਰੂ ਦੀ ਸ਼ਾਨ ਤੋਂ ਗੁਰੂ ਦੀ ਸ਼ਾਨ ਤੋਂ ਅਸੀਂ ਜਾਨ ਵਾਰਨ ਵਾਸਤੇ ਤਿਆਰ ਹਾਂ, ਅਸੀਂ ਤਿਆਰ ਬੈਠੇ ਹਾਂ।
ਵਾਰਾਂਗੇ ਜਾਨ, ਵਾਰਾਂਗੇ ਜਾਨ, ਵਾਰਾਂਗੇ ਜਾਨ।
ਆਉਂਦੇ ਸੋਮਵਾਰ ਤੋਂ ਇੱਥੇ ਸੱਤਿਆਗ੍ਰਹਿ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਘੱਟੋ ਘੱਟ 11 ਸਿੰਘ ਸਿੰਘਣੀਆਂ ਜਿਹੜੇ ਨੇ ਉਹ ਇੱਥੇ ਬੈਠਣਗੇ। ਜਿੱਦਾਂ ਭਾਈ ਗੁਰਜੀਤ ਸਿੰਘ ਆਪਣਾ ਰੋਟੀ ਛੱਡ ਕੇ ਬੈਠਾ, ਅੰਨ ਛੱਡ ਕੇ ਬੈਠਾ, ਅਸੀਂ ਵੀ ਇੱਥੇ ਬੈਠਾਂਗੇ ਤੇ ਗੁਰੂ ਦੀ ਸ਼ਾਨ ਤੋਂ ਆਪਾ ਵਾਰਨ ਵਾਸਤੇ ਅਸੀਂ ਤਿਆਰ ਹਾਂ। ਅਸੀਂ ਤਾਂ ਚਾਹੁੰਦੇ ਸੀ, ਆ ਮੇਰੇ ਹੱਥ ਦੇ ਵਿੱਚ ਜਿਹੜਾ ਪੂਰਾ ਪੋਸਟਰ ਹੈ, ਜੇ ਅਸੀਂ ਇਹਨੂੰ ਖੋਲਾਂਗੇ ਨਾ, ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਸੀ, ਸੰਗਤਾਂ ਤੇ ਸਰਕਾਰ ਦਾ ਧੰਨਵਾਦ, ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਸੀ। ਇਹ ਹੁਣ ਸਾਡੇ ਕੋਲ ਧੰਨਵਾਦ ਲੈਣਾ ਨਹੀਂ ਚਾਹੁੰਦੇ, ਕੁਝ ਹੋਰ ਲੈਣਾ ਚਾਹੁੰਦੇ ਆ। ਇਹ ਸਾਡੀ ਮਜਬੂਰੀ ਆ। ਅਸੀਂ ਤਾਂ ਸਤਿਗੁਰਾਂ ਦਾ ਵੀ ਸ਼ੁਕਰਾਨਾ ਕਰਨਾ ਚਾਹੁੰਦੇ ਆ ਤੇ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ, ਪਰ ਇਹ ਬੜੇ ਹੀ ਕਹਿ ਲਓ ਅਕਿਰਤਕਣ ਨਿਕਲੇ ਨੇ। ਗੁਰੂ ਦੀ ਸ਼ਾਨ ਤੋਂ ਸਾਨੂੰ ਜਾਨ ਵਾਰਨ ਦੇ ਵਾਸਤੇ ਇਹ ਮਜਬੂਰ ਕਰ ਰਹੇ ਆ। ਤੇ ਕੋਈ ਨਹੀਂ, ਗੁਰੂ ਦੀ ਸ਼ਾਨ ਤੋਂ ਜਾਨ ਕਿਹੜੇ ਸਿੱਖਾਂ ਨੇ ਪਹਿਲੀ ਵਾਰੀ ਵਾਰਨੀ? ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੁਣ ਤੱਕ ਪਤਾ ਨਹੀਂ ਹਜ਼ਾਰਾਂ ਹੀ ਸਿੰਘ ਸ਼ਹੀਦ ਹੋ ਗਏ ਨੇ ਗੁਰੂ ਦੀ ਸ਼ਾਨ ਤੋਂ। ਤੇ ਇਹ ਸੱਤਿਆਗ੍ਰਹਿ ਜਿਹੜਾ ਵਾ ਇਹ ਹੁਣ ਸੋਮਵਾਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਨੇ। ਮੀਡੀਆ ਵਾਲਿਆਂ ਨੂੰ ਮੇਰੀ ਇੱਕੋ ਬੇਨਤੀ ਹੈ, ਜਿੱਥੇ ਵੀ ਸੁਣਦੇ ਹੋ ਤੁਸੀਂ, ਜੇ ਤੁਸੀਂ ਚਾਹੇ ਅਖਬਾਰ ਵਾਲੇ ਹੋ, ਚਾਹੇ ਤੁਸੀਂ ਟੀਵੀ ਚੈਨਲ ਵਾਲੇ ਹੋ, ਚਾਹੇ ਸੋਸ਼ਲ ਮੀਡੀਆ ਵਾਲੇ ਹੋ, ਜਦੋਂ ਕਦੇ ਮੁੱਖ ਮੰਤਰੀ ਸਾਹਿਬ ਤੁਹਾਡੇ ਸਾਹਮਣੇ ਆਉਂਦੇ ਉਹਨਾਂ ਨੂੰ ਇਹ ਪੁੱਛਿਓ, ਭਾਈ ਤੁਸੀਂ ਗੁਰਜੀਤ ਸਿੰਘ ਖਾਲਸਾ ਨਾਲ ਕੋਈ ਵਾਅਦਾ ਕੀਤਾ ਸੀ, ਉਹਨੂੰ ਕਿਉਂ ਮਾਰਨਾ ਚਾਹੁੰਦੇ ਹੋ, ਉਹਨੂੰ ਉੱਤੇ ਟਾਵਰ ਦੇ ਉੱਤੇ ਕਿਉਂ ਮਾਰਨਾ ਚਾਹੁੰਦੇ ਹੋ? ਇਹ ਸਵਾਲ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਪੁੱਛਿਆ ਕਰੋ, ਕਿਉਂਕਿ ਉਹ ਆਪਣੇ ਕੀਤੇ ਹੋਏ ਵਾਅਦਿਆਂ ਤੋਂ, ਇਹ 10 ਤੇ 11 ਜੁਲਾਈ ਦਾ ਕੀਤਾ ਹੋਇਆ ਵਾਅਦਾ, ਰਿਟਨ ਦੇ ਵਿੱਚ ਵਾਅਦਾ, ਅਖਬਾਰਾਂ 'ਚ ਇਸ਼ਤਿਹਾਰ, ਸੋਸ਼ਲ ਮੀਡੀਆ ਤੇ ਉਹਨਾਂ ਦਾ ਇਸ਼ਤਿਹਾਰ ਹੈ ਜਿਹੜਾ ਇਸ ਵੇਲੇ ਤੁਸੀਂ ਦੇਖਦੇ ਪਏ ਹੋ। ਇਹ ਵਾਅਦਿਆਂ ਤੋਂ ਮੁੱਕਰੀ ਸਰਕਾਰ, ਇਹਨੂੰ ਲਾਹਨਤਾਂ ਵਾ। ਅਸੀਂ ਤਾਂ ਸ਼ੁਕਰਾਨਾ ਦੇਣਾ ਚਾਹੁੰਦੇ ਹਾਂ, ਪਰ ਹੁਣ ਇਹ ਲਾਹਨਤਾਂ ਨੇ, ਇਹ ਨਮਕ ਹਰਾਮੀ ਹੈ ਇਹਨਾਂ ਦੀ, ਕਿਉਂਕਿ ਇੱਕ ਗਾਉਣ ਵਾਲਾ ਵੀ ਜੇ ਕਿਤੇ ਅਖਾੜਾ ਦੀ ਸ਼ੁਰੂਆਤ ਕਰਦਾ ਤੇ ਉਹ ਸਭ ਤੋਂ ਪਹਿਲਾਂ ਧਾਰਮਿਕ ਗੀਤ ਲਾਉਂਦਾ। ਇਹਨਾਂ ਨੇ ਕੱਲ ਬੈਲ ਗੱਡੀਆਂ ਦੀਆਂ ਦੌੜਾਂ ਤੇ ਕਿਤੇ ਕੋਈ ਕਾਨੂੰਨ ਤੇ ਕਿਤੇ ਕੋਈ ਕਾਨੂੰਨ, ਕੋਈ ਛੱਡਿਆ ਨਹੀਂ ਐਕਟ। ਤੇ ਗੁਰੂ ਸਾਹਿਬ ਦੀ ਪਵਿੱਤਰ ਭਗਵਤ ਗੀਤਾ ਦੀ, ਪਵਿੱਤਰ ਕੁਰਾਨ ਦੀ, ਪਵਿੱਤਰ ਬਾਈਬਲ ਦੀ, ਉਹਦੀ ਸ਼ਾਨ ਦੇ ਵਾਸਤੇ ਇਹਨਾਂ ਦਾ ਮੂੰਹ ਨਹੀਂ ਖੁੱਲਿਆ। ਇਹਨਾਂ ਨੂੰ ਇਸ ਗੱਲ ਦੀਆਂ ਲਾਹਨਤਾਂ ਪੈ ਰਹੀਆਂ ਨੇ। ਸਾਰਾ ਪੰਜਾਬ, ਸਾਰਾ ਵਿਸ਼ਵ ਇਹਨਾਂ ਨੂੰ ਲਾਹਨਤਾਂ ਪਾ ਰਿਹਾ। ਅਸੀਂ ਅਫਸੋਸ ਨਾਲ ਕਹਿਣਾ ਚਾਹੁੰਦੇ ਹਾਂ, ਅਜੇ ਵੀ ਮੰਨ ਜਾਓ, ਨਹੀਂ ਤੇ ਤੁਹਾਡਾ ਰਾਹ ਵੀ ਉਹੀ ਬਣਨਾ ਜੀ ਜਿਹੜਾ ਬਰਗਾੜੀ ਵਾਲਿਆਂ ਦਾ ਬਣਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਗੁਰਜੀਤ ਸਿੰਘ ਖਾਲਸਾ, ਅੱਜ 10ਵਾਂ ਮਹੀਨਾ ਸ਼ੁਰੂ ਹੋ ਗਿਆ, 275ਵਾਂ ਦਿਨ ਆ ਉਹਨਾਂ ਦਾ। ਇਸ ਟਾਵਰ ਦੇ ਉੱਪਰ ਬੈਠੇ ਨੇ, ਗੁਰੂ ਦੀ ਸ਼ਾਨ ਦੇ ਵਾਸਤੇ ਆਪਾ ਵਾਰਨ ਦੇ ਵਾਸਤੇ ਬੈਠੇ ਹੋਏ ਨੇ। ਮੁੱਖ ਮੰਤਰੀ ਪੰਜਾਬ ਜਿਹੜੇ ਆਪਣੇ ਕੀਤੇ ਵਾਅਦਿਆਂ ਤੋਂ, ਕੀਤੇ ਐਲਾਨਾਂ ਤੋਂ ਮੁੱਕਰ ਚੁੱਕੇ ਨੇ। ਆ ਮੇਰੇ ਹੱਥ ਦੇ ਵਿੱਚ ਇੱਕ ਪੋਸਟਰ ਆ ਜਿਹੜਾ ਪੰਜਾਬ ਸਰਕਾਰ ਨੇ ਜਾਰੀ। ਭਾਈ ਗੁਰਜੀਤ ਸਿੰਘ ਖਾਲਸਾ, ਅੱਜ 10ਵਾਂ ਮਹੀਨਾ ਸ਼ੁਰੂ ਹੋ ਗਿਆ, 275ਵਾਂ ਦਿਨ ਆ ਉਹਨਾਂ ਦਾ। ਇਸ ਟਾਵਰ ਦੇ ਉੱਪਰ ਬੈਠੇ ਨੇ, ਗੁਰੂ ਦੀ ਸ਼ਾਨ ਦੇ ਵਾਸਤੇ ਆਪਾ ਵਾਰਨ ਦੇ ਵਾਸਤੇ ਬੈਠੇ ਹੋਏ ਨੇ। ਮੁੱਖ ਮੰਤਰੀ ਪੰਜਾਬ ਜਿਹੜੇ ਆਪਣੇ ਕੀਤੇ ਵਾਅਦਿਆਂ ਤੋਂ, ਕੀਤੇ ਐਲਾਨਾਂ ਤੋਂ ਮੁੱਕਰ ਚੁੱਕੇ ਨੇ। ਆ ਮੇਰੇ ਹੱਥ ਦੇ ਵਿੱਚ ਇੱਕ ਪੋਸਟਰ ਆ ਜਿਹੜਾ ਪੰਜਾਬ ਸਰਕਾਰ ਨੇ ਜਾਰੀ ਕੀਤਾ ਸੀ ਕਿ 10 ਤੇ 11 ਜੁਲਾਈ ਨੂੰ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੇ ਵਿੱਚ ਇਤਿਹਾਸਕ ਕਾਨੂੰਨ ਤੇ ਲੱਗੇਗੀ ਮੋਹਰ। ਹੁਣ 10 ਵੀ ਲੰਘ ਗਈ ਹੈ, 11 ਵੀ ਲੰਘ ਗਈ, ਅੱਜ 12 ਤਰੀਕ ਨੂੰ ਅਸੀਂ ਇਹ ਐਲਾਨ ਕਰਦੇ ਪਏ ਹਾਂ ਕਿ ਜੇ ਤੁਹਾਨੂੰ ਸਿਰਫ ਸਾਡੇ ਪ੍ਰਾਣ ਹੀ ਚਾਹੀਦੇ, ਜੇ ਤੁਹਾਨੂੰ ਗੁਰਜੀਤ ਸਿੰਘ ਦੇ ਸਰੀਰ ਚੋਂ ਚੋਰਿਆ ਖੂਨ ਜਿਹੜਾ ਉਹ ਸਫੀਸ਼ੀਐਂਟ ਨਹੀਂ ਲੱਗਦਾ, ਤੇ ਗੁਰੂ ਦੀ ਸ਼ਾਨ ਤੋਂ ਵਾਰਾਂਗੇ ਜਾਨ, ਗੁਰੂ ਦੀ ਸ਼ਾਨ ਤੋਂ ਗੁਰੂ ਦੀ ਸ਼ਾਨ ਤੋਂ ਗੁਰੂ ਦੀ ਸ਼ਾਨ ਤੋਂ ਗੁਰੂ ਦੀ ਸ਼ਾਨ ਤੋਂ ਅਸੀਂ ਜਾਨ ਵਾਰਨ ਵਾਸਤੇ ਤਿਆਰ ਹਾਂ, ਅਸੀਂ ਤਿਆਰ ਬੈਠੇ ਹਾਂ।
ਵਾਰਾਂਗੇ ਜਾਨ, ਵਾਰਾਂਗੇ ਜਾਨ, ਵਾਰਾਂਗੇ ਜਾਨ।
ਆਉਂਦੇ ਸੋਮਵਾਰ ਤੋਂ ਇੱਥੇ ਸੱਤਿਆਗ੍ਰਹਿ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਘੱਟੋ ਘੱਟ 11 ਸਿੰਘ ਸਿੰਘਣੀਆਂ ਜਿਹੜੇ ਨੇ ਉਹ ਇੱਥੇ ਬੈਠਣਗੇ। ਜਿੱਦਾਂ ਭਾਈ ਗੁਰਜੀਤ ਸਿੰਘ ਆਪਣਾ ਰੋਟੀ ਛੱਡ ਕੇ ਬੈਠਾ, ਅੰਨ ਛੱਡ ਕੇ ਬੈਠਾ, ਅਸੀਂ ਵੀ ਇੱਥੇ ਬੈਠਾਂਗੇ ਤੇ ਗੁਰੂ ਦੀ ਸ਼ਾਨ ਤੋਂ ਆਪਾ ਵਾਰਨ ਵਾਸਤੇ ਅਸੀਂ ਤਿਆਰ ਹਾਂ। ਅਸੀਂ ਤਾਂ ਚਾਹੁੰਦੇ ਸੀ, ਆ ਮੇਰੇ ਹੱਥ ਦੇ ਵਿੱਚ ਜਿਹੜਾ ਪੂਰਾ ਪੋਸਟਰ ਹੈ, ਜੇ ਅਸੀਂ ਇਹਨੂੰ ਖੋਲਾਂਗੇ ਨਾ, ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਸੀ, ਸੰਗਤਾਂ ਤੇ ਸਰਕਾਰ ਦਾ ਧੰਨਵਾਦ, ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਸੀ। ਇਹ ਹੁਣ ਸਾਡੇ ਕੋਲ ਧੰਨਵਾਦ ਲੈਣਾ ਨਹੀਂ ਚਾਹੁੰਦੇ, ਕੁਝ ਹੋਰ ਲੈਣਾ ਚਾਹੁੰਦੇ ਆ। ਇਹ ਸਾਡੀ ਮਜਬੂਰੀ ਆ। ਅਸੀਂ ਤਾਂ ਸਤਿਗੁਰਾਂ ਦਾ ਵੀ ਸ਼ੁਕਰਾਨਾ ਕਰਨਾ ਚਾਹੁੰਦੇ ਆ ਤੇ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ, ਪਰ ਇਹ ਬੜੇ ਹੀ ਕਹਿ ਲਓ ਅਕਿਰਤਕਣ ਨਿਕਲੇ ਨੇ। ਗੁਰੂ ਦੀ ਸ਼ਾਨ ਤੋਂ ਸਾਨੂੰ ਜਾਨ ਵਾਰਨ ਦੇ ਵਾਸਤੇ ਇਹ ਮਜਬੂਰ ਕਰ ਰਹੇ ਆ। ਤੇ ਕੋਈ ਨਹੀਂ, ਗੁਰੂ ਦੀ ਸ਼ਾਨ ਤੋਂ ਜਾਨ ਕਿਹੜੇ ਸਿੱਖਾਂ ਨੇ ਪਹਿਲੀ ਵਾਰੀ ਵਾਰਨੀ? ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੁਣ ਤੱਕ ਪਤਾ ਨਹੀਂ ਹਜ਼ਾਰਾਂ ਹੀ ਸਿੰਘ ਸ਼ਹੀਦ ਹੋ ਗਏ ਨੇ ਗੁਰੂ ਦੀ ਸ਼ਾਨ ਤੋਂ। ਤੇ ਇਹ ਸੱਤਿਆਗ੍ਰਹਿ ਜਿਹੜਾ ਵਾ ਇਹ ਹੁਣ ਸੋਮਵਾਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਨੇ। ਮੀਡੀਆ ਵਾਲਿਆਂ ਨੂੰ ਮੇਰੀ ਇੱਕੋ ਬੇਨਤੀ ਹੈ, ਜਿੱਥੇ ਵੀ ਸੁਣਦੇ ਹੋ ਤੁਸੀਂ, ਜੇ ਤੁਸੀਂ ਚਾਹੇ ਅਖਬਾਰ ਵਾਲੇ ਹੋ, ਚਾਹੇ ਤੁਸੀਂ ਟੀਵੀ ਚੈਨਲ ਵਾਲੇ ਹੋ, ਚਾਹੇ ਸੋਸ਼ਲ ਮੀਡੀਆ ਵਾਲੇ ਹੋ, ਜਦੋਂ ਕਦੇ ਮੁੱਖ ਮੰਤਰੀ ਸਾਹਿਬ ਤੁਹਾਡੇ ਸਾਹਮਣੇ ਆਉਂਦੇ, ਉਹਨਾਂ ਨੂੰ ਇਹ ਪੁੱਛਿਓ, ਭਾਈ ਤੁਸੀਂ ਗੁਰਜੀਤ ਸਿੰਘ ਖਾਲਸਾ ਨਾਲ ਕੋਈ ਵਾਅਦਾ ਕੀਤਾ ਸੀ, ਉਹਨੂੰ ਕਿਉਂ ਮਾਰਨਾ ਚਾਹੁੰਦੇ ਹੋ, ਉਹਨੂੰ ਉੱਤੇ ਟਾਵਰ ਦੇ ਉੱਤੇ ਕਿਉਂ ਮਾਰਨਾ ਚਾਹੁੰਦੇ ਹੋ? ਇਹ ਸਵਾਲ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਪੁੱਛਿਆ ਕਰੋ, ਕਿਉਂਕਿ ਉਹ ਆਪਣੇ ਕੀਤੇ ਹੋਏ ਵਾਅਦਿਆਂ ਤੋਂ, ਇਹ 10 ਤੇ 11 ਜੁਲਾਈ ਦਾ ਕੀਤਾ ਹੋਇਆ ਵਾਅਦਾ, ਰਿਟਨ ਦੇ ਵਿੱਚ ਵਾਅਦਾ, ਅਖਬਾਰਾਂ 'ਚ ਇਸ਼ਤਿਹਾਰ, ਸੋਸ਼ਲ ਮੀਡੀਆ ਤੇ ਉਹਨਾਂ ਦਾ ਇਸ਼ਤਿਹਾਰ ਹੈ ਜਿਹੜਾ ਇਸ ਵੇਲੇ ਤੁਸੀਂ ਦੇਖਦੇ ਪਏ ਹੋ। ਇਹ ਵਾਅਦਿਆਂ ਤੋਂ ਮੁੱਕਰੀ ਸਰਕਾਰ, ਇਹਨੂੰ ਲਾਹਨਤਾਂ ਵਾ। ਅਸੀਂ ਤਾਂ ਸ਼ੁਕਰਾਨਾ ਦੇਣਾ ਚਾਹੁੰਦੇ ਹਾਂ, ਪਰ ਹੁਣ ਇਹ ਲਾਹਨਤਾਂ ਨੇ, ਇਹ ਨਮਕ ਹਰਾਮੀ ਹੈ ਇਹਨਾਂ ਦੀ, ਕਿਉਂਕਿ ਇੱਕ ਗਾਉਣ ਵਾਲਾ ਵੀ ਇੱਕ ਗਾਉਣ ਵਾਲਾ ਵੀ ਜੇ ਕਿਤੇ ਅਖਾੜਾ ਦੀ ਸ਼ੁਰੂਆਤ ਕਰਦਾ ਤੇ ਉਹ ਸਭ ਤੋਂ ਪਹਿਲਾਂ ਧਾਰਮਿਕ ਗੀਤ ਲਾਉਂਦਾ। ਇਹਨਾਂ ਨੇ ਕੱਲ ਬੈਲ ਗੱਡੀਆਂ ਦੀਆਂ ਦੌੜਾਂ ਤੇ ਕਿਤੇ ਕੋਈ ਕਾਨੂੰਨ ਤੇ ਕਿਤੇ ਕੋਈ ਕਾਨੂੰਨ, ਕੋਈ ਛੱਡਿਆ ਨਹੀਂ ਐਕਟ। ਤੇ ਗੁਰੂ ਸਾਹਿਬ ਦੀ ਪਵਿੱਤਰ ਭਗਵਤ ਗੀਤਾ ਦੀ, ਪਵਿੱਤਰ ਕੁਰਾਨ ਦੀ, ਪਵਿੱਤਰ ਬਾਈਬਲ ਦੀ, ਉਹਦੀ ਸ਼ਾਨ ਦੇ ਵਾਸਤੇ ਇਹਨਾਂ ਦਾ ਮੂੰਹ ਨਹੀਂ ਖੁੱਲਿਆ। ਇਹਨਾਂ ਨੂੰ ਇਸ ਗੱਲ ਦੀਆਂ ਲਾਹਨਤਾਂ ਪੈ ਰਹੀਆਂ ਨੇ। ਸਾਰਾ ਪੰਜਾਬ, ਸਾਰਾ ਵਿਸ਼ਵ ਇਹਨਾਂ ਨੂੰ ਲਾਹਨਤਾਂ ਪਾ ਰਿਹਾ।